Audio Jungle. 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 Audio Jungle.
Audio Jungle. Audio Jungle.
ਨਾਕਾਬੰਦੀ ਜਿਹੜੀ ਹੈ ਕਿ ਅਸੀਂ ਸਪੈਸ਼ਲ ਤੌਰ ਤੇ ਇੱਕ ਲਾਈ ਗਈ ਹੈ, ਜਿਹੜਾ ਕਿ ਥਰੀ ਵੀਲਰ ਵਗੈਰਾ ਜਿਹੜੇ ਚੱਲਦੇ ਆ, ਈ ਰਿਕਸ਼ਾ ਚੱਲਦਾ, ਬਹੁਤ ਸਾਰੇ ਇਸ ਤਰ੍ਹਾਂ ਦੇ ਜਿਨ੍ਹਾਂ ਦੇ ਵਿੱਚ ਨੰਬਰ ਨਹੀਂ ਲਗਾਏ ਹੋਏ। ਸੋ ਇਹਨਾਂ ਨੂੰ ਹਦਾਇਤ ਕੀਤੀ ਗਈ ਹੈ ਕਿ ਬਿਨਾਂ ਨੰਬਰ ਤੋਂ ਜੇ ਕੋਈ ਵੀ ਪਾਇਆ ਗਿਆ ਤਾਂ ਉਸ ਨੂੰ ਬਾਉਂਡ ਕੀਤਾ ਜਾਏਗਾ। ਔਰ ਸਾਰੇ ਦੇ ਸਾਰੇ ਜਿੰਨੇ ਵੀ ਯੂਨੀਅਨ ਦੇ ਪ੍ਰਧਾਨ ਹੈ, ਇਹਨਾਂ ਸਾਰਿਆਂ ਨੂੰ ਹਦਾਇਤ ਕੀਤੀ ਹੈ ਕਿ ਜਿਹੜੇ ਵੀ ਈ ਰਿਕਸ਼ਾ ਚਾਹੇ ਥਰੀ ਵੀਲਰ ਆ, ਜਿਹੜੇ ਕੋਈ ਰੋਂਗ ਸਾਈਡ ਖੜ੍ਹਨਗੇ ਜਾਂ ਰੋਂਗ ਡਰਾਈਵਿੰਗ ਕਰਨਗੇ, ਉਹਨਾਂ ਦੇ ਚਲਾਨ ਕੱਟੇ ਜਾਣਗੇ, ਕਿਸੇ ਨੂੰ ਵੀ ਮਾਫ ਨਹੀਂ ਕੀਤਾ ਜਾਏਗਾ। ਸੋ ਇਹਨਾਂ ਨੂੰ ਸਖਤ ਹਦਾਇਤ ਕੀਤੀ ਗਈ।
ਪਹਿਲਾਂ ਸਰ ਕੋਈ ਕਾਰਡ ਵਗੈਰਾ ਵੀ ਬਣਵਾਇਆ ਜਾਂਦਾ?
ਇਹਨਾਂ ਨੂੰ ਇਹਨਾਂ ਦੇ ਜਿਹੜੇ ਆ ਈ ਰਿਕਸ਼ਾ ਦੇ ਜਿੰਨੇ ਵੀ ਈ ਰਿਕਸ਼ਾ ਥਰੀ ਵੀਲਰ ਆ, ਇਹਨਾਂ ਨੂੰ ਇਹ ਵੀ ਹਦਾਇਤ ਕੀਤੀ ਕਿ ਸਾਰੇ ਦੇ ਸਾਰੇ ਜਿਹੜੇ ਆ ਇੱਕ ਰਜਿਸਟਰ ਲਾਇਆ ਜਾ ਰਿਹਾ, ਜਿਸ ਦੇ ਉੱਤੇ ਇਹਨਾਂ ਦਾ ਆਪਣਾ ਨੰਬਰ ਲਿਖਿਆ ਜਾਊਗਾ ਵੀ ਇੰਨਾ ਨੰਬਰ ਥਰੀ ਵੀਲਰ ਆ, ਤੇ ਉਸ 'ਤੇ ਉਸ ਵਿਅਕਤੀ ਦਾ ਫੋਨ ਨੰਬਰ ਲਿਖਿਆ ਜਾਏਗਾ। ਜੇ ਕਿਸੇ ਨੇ ਕਿਰਾਏ 'ਤੇ ਦਿੱਤਾ ਹੋਇਆ ਤਾਂ ਉਸ ਦਾ ਫੋਨ ਨੰਬਰ ਲਿਖਿਆ ਜਾਏਗਾ ਕਿ ਇਹ ਫਲਾਣੇ ਅ, ਵਿਅਕਤੀ ਦਾ ਜਿਹੜਾ ਥਰੀ ਵੀਲਰ ਹੈ, ਔਰ ਨਾਲ ਹੈਲਪਲਾਈਨ ਲਿਖਿਆ ਹੋਇਆ ਹੈਗਾ, ਜੇ ਕੋਈ ਵੀ ਕਿਸੇ ਨਾਲ ਮਿਸਬਿਹੇਵ ਕਰਦਾ ਤਾਂ ਕਿ ਉਸ ਦਾ ਪਤਾ ਚੱਲ ਸਕੇ।